ਹੈਲੋ ਗਾਇਸ, ਆਸ ਆ ਤੁਸੀਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮੈਨੂੰ BC ਬਰਨਬੀ ਚ ਆਏ ਨੂੰ ਅੱਜ 4 ਦਿਨ ਹੋ ਗਏ। ਤੁਸੀਂ ਯਕੀਨ ਨਹੀਂ ਮੰਨਣਾ ਕਿ ਇਹੋ ਜਿਹਾ ਸ਼ਹਿਰ, ਕੁਦਰਤ ਦੀਆਂ ਹਸੀਨ ਵਾਦੀਆਂ ਵਿੱਚ ਵਸਿਆ ਸ਼ਹਿਰ ਬਰਨਬੀ, ਜਿੰਨਾ ਘੁੰਮੀਏ ਓਨਾ ਵਧੀਆ ਲੱਗੀ ਜਾ ਰਿਹਾ। ਜਿੰਨਾ ਜਾਣੀ ਘੁੰਮਦੇ ਆ ਨਾ, ਓਨਾ ਹੀ ਵਧੀਆ ਲੱਗ ਰਿਹਾ। ਜੇ ਤੁਸੀਂ ਦੇਖੋ, ਜਿਹੜੇ ਇੱਥੇ ਦੇ ਲੋਕਾਂ ਦਾ ਰਹਿਣ ਸਹਿਣ ਆ ਜਾਂ ਜਿਹੜੇ ਤਰੀਕੇ ਨਾਲ ਇਹ ਰਹਿੰਦੇ ਨੇ, ਘਰ ਨੇ ਜਿਵੇਂ ਉਹਨਾਂ ਦੇ, ਜਿੰਨੇ ਜਗ੍ਹਾ 'ਚ ਘਰ ਆ, ਉਨੀ ਜਗ੍ਹਾ 'ਚ ਨਾ ਪਾਰਕ ਬਣਾ ਕੇ ਫੁੱਲ ਬੂਟੇ ਲਾਏ ਹੋਏ ਨੇ। ਬਹੁਤ ਸੋਹਣੇ ਤਰੀਕੇ ਨਾਲ ਲੋਕ ਜਾਣੀ ਵਸੇਵਾ ਕਰ ਰਹੇ ਨੇ, ਜਾਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਨੇ। ਦੀਆਂ ਹਸੀਨ ਵਾਦੀਆਂ 'ਚ ਵਸੇ ਸ਼ਹਿਰ ਨੂੰ ਦੇਖ ਕੇ ਜਾਣੀ ਲੱਤਾਂ 'ਚ ਥਕਾਵਟ ਤਾਂ ਹੁੰਦੀ ਆ, ਪਰੰਤੂ ਮਨ ਨਹੀਂ ਭਰਦਾ। ਐਂ ਜੀ ਕਰਦਾ ਵੀ ਘੁੰਮੀ ਜਾਈਏ, ਦੇਖੀ ਜਾਈਏ ਜਿੰਨਾ ਹੋਏ। ਜਾਣੀ ਮੈਨੂੰ ਐਂ ਤੁਸੀਂ ਯਕੀਨ ਨਹੀਂ ਕਰਨਾ ਵੀ ਘੰਟਾ ਘੰਟਾ ਮੈਂ ਘਰੋਂ ਨਿਕਲਣਾ ਤੇ ਉੱਚੀ ਨੀਵੀਂ ਜਗ੍ਹਾ, ਪਾਰਕਿੰਗ, ਪਹਾੜ ਮੈਂ ਦੇਖਦਾ ਹੀ ਰਹਿਣਾ ਤੇ ਮੇਰਾ ਮਨ ਕਰਦਾ ਕਿ ਮੈਂ ਆਪਣੇ ਵਿਊਅਰਜ਼ ਨੂੰ ਵੀ ਇਹ ਜਗ੍ਹਾ ਦਿਖਾਵਾਂ। ਦੁਬਾਰਾ ਫੇਰ ਦਿਖਾ ਰਿਹਾ ਮੈਂ ਤੁਹਾਨੂੰ। ਕੋਈ ਜਿਹੜੇ ਲੋਕਾਂ ਦੇ ਮਕਾਨ ਬਣਾਏ ਹੋਏ ਨੇ ਨਾ, ਆਹ ਤੁਸੀਂ ਦੇਖੋਗੇ ਤਾਂ ਉਹ ਨਾ ਸੜਕ ਤੋਂ ਕਾਫੀ ਪਿੱਛੇ ਹਟਵੇਂ ਬਣੇ ਹੋਏ ਨੇ। ਸਾਹਮਣੇ ਦੇਖੋ ਬੂਟੇ, ਪਾਰਕਿੰਗ, ਸਜਾਵਟ, ਜਾਣੀ ਹਰ ਇੱਕ ਘਰ ਦੇ ਮੂਹਰੇ। ਕੋਈ ਇਹੋ ਜਿਹਾ ਘਰ ਨਹੀਂ ਮੈਂ ਦੇਖਿਆ ਵੀ ਜਿੱਥੇ ਪਾਰਕਿੰਗ ਨੂੰ ਘੱਟ ਜਗ੍ਹਾ ਛੱਡੀ ਹੋਵੇ। ਤੇ ਜਾਣੀ ਇੰਨਾ ਵਧੀਆ, ਦੇਖੋ ਵਿਊਜ਼ ਤੁਹਾਨੂੰ ਕਿੰਨੇ ਸੋਹਣੇ ਲੱਗਣਗੇ। ਅੱਜ ਮੈਂ ਦੇਖਿਆ ਵੀ ਸਾਹਮਣੇ ਜੇ ਕਿਸੇ ਹੋਰ ਪਾਸੇ ਨੂੰ ਜਾ ਕੇ ਤੁਹਾਨੂੰ ਇੱਥੇ ਦੇ ਵਿਊਜ਼ ਦਿਖਾਵਾਂ। ਤੇ ਮੈਂ ਤੁਹਾਨੂੰ ਅੱਜ ਹਸਪੀਟਲ ਵੀ ਦਿਖਾਉਣਾ, ਬਰਨਬੀ ਹਸਪੀਟਲ, ਜਿਹੜਾ ਕਿੰਨੀ ਵਧੀਆ ਜਗ੍ਹਾ ਤੇ ਸਥਿਤ ਆ। ਹਸਪੀਟਲ ਦੀ ਇੱਧਰਲੀ ਸਾਈਡ ਦਿਖਾਵਾਂ ਤੁਹਾਨੂੰ। ਹਾਲੇ ਅੰਦਰ ਅੰਡਰ ਕੰਸਟਰਕਸ਼ਨ ਚੱਲ ਰਹੀ ਆ, ਹਾਲੇ ਤਿਆਰ ਹੋ ਰਿਹਾ। ਯਾਨੀ 400 ਬੈੱਡ ਦਾ ਹਸਪੀਟਲ ਦਾ ਇਹ ਤਿਆਰ ਹੋ ਗਿਆ। ਤੇ ਯਾਨੀ ਇੱਧਰਲੀ ਸਾਈਡ ਦੇਖੋ ਤੁਸੀਂ, ਅੰਡਰ ਕੰਸਟਰਕਸ਼ਨ ਹੈ ਸਾਰਾ। ਦੇਖੋ, ਇੰਨੇ ਵਧੀਆ ਜਗ੍ਹਾ ਤੇ ਸਥਿਤ ਆ ਨਾ, ਮੈਂ ਨਾ ਮਰੀਜ਼ ਜੇ ਬਿਮਾਰ ਹੋਊ ਤਾਂ ਵੀ ਹੈ ਨਾ, ਇੱਥੇ ਦੇ ਜਲਵਾਯੂ ਨਾਲ ਐਟਮੋਸਫੇਅਰ ਦੇਖ ਕੇ ਅੱਧਾ ਠੀਕ ਤਾਂ ਮੈਂ ਕਹਿੰਦਾ ਇਹ ਇੱਥੇ ਇਸੇ ਤਰੀਕੇ ਨਾਲ ਹੋ ਜੂ ਮਰੀਜ਼। ਦੇਖੋ, ਬਰਨਬੀ ਹਸਪੀਟਲ, ਜਿਹੜਾ ਕਿ ਕਾਫੀ ਉੱਚੀ ਜਗ੍ਹਾ ਤੇ ਸਥਿਤ ਆ, ਜਿਹੜਾ ਤਿਆਰ ਹੋਇਆ ਨਾ, ਇਹ ਕਾਫੀ ਉੱਚੀ ਜਗ੍ਹਾ ਤੇ ਸਥਿਤ ਆ।
ਬਰਨਬੀ ਦੀ ਕਾਫੀ ਉੱਚੀ ਜਗ੍ਹਾ। ਹਸਪੀਟਲ ਦੇ ਨਾਲ ਹੀ ਨਾ ਆਲੇ ਦੁਆਲੇ ਪਰਬਤ। ਮੌਸਮ ਦੇਖੋ ਕਿੰਨਾ ਸੁਹਾਵਣਾ ਇੱਥੇ ਦਾ। ਜਾਣੀ ਜੇ ਆਪਾਂ ਕਹੀਏ ਨਾ ਮਰੀਜ਼ ਵਗੈਰਾ, ਤਾਂ ਇੱਥੇ ਦੇ ਜਲਵਾਯੂ, ਪੌਣ ਪਾਣੀ ਨਾਲ ਹੀ ਠੀਕ ਹੋ ਜਾਂਦਾ। ਦੇਖੋ ਪਰਬਤਾਂ ਦੇ ਵਿਚਾਲੇ ਬਹੁਤ ਹੀ ਵਧੀਆ ਮਾਹੌਲ ਦੇ ਵਿੱਚ ਇਹ ਹਸਪੀਟਲ ਬਣਿਆ ਹੋਇਆ। ਦੇਖਿਆ ਤੁਸੀਂ, ਵਿਊ ਦੇਖਿਆ ਤੁਸੀਂ, ਕਿੰਨਾ ਸੋਹਣਾ, ਤੁਹਾਨੂੰ ਦੇਖ ਕੇ ਹੀ ਬਹੁਤ ਆਨੰਦ ਆਊਗਾ। ਦੇਖੋ, ਬਹੁਤ ਸੋਹਣੀ ਜਗ੍ਹਾ ਤੇ ਜਾਣੀ ਸਥਿਤ ਹੈ ਇਹ। ਆਹ ਪਾਰਕਿੰਗ ਇਹਨਾਂ ਦੀ। ਬਹੁਤ ਹੀ ਮਨਮੋਹਕ ਜਗ੍ਹਾ, ਜਾਣੀ ਇਹ ਨਹੀਂ ਗੱਲ ਜੇ ਤੁਸੀਂ ਕਹੋ ਨਾ, ਜਾਣੀ ਮੈਂ ਇਹਨਾਂ ਦਿਨਾਂ ਦਾ, ਮੈਂ ਤੁਹਾਨੂੰ ਸੱਚ ਦੱਸ ਰਿਹਾ ਵੀ ਲੱਤਾਂ ਤਾਂ ਥੱਕ ਜਾਂਦੀਆਂ ਨੇ। ਮੈਂ ਕਹਿੰਦਾ ਵੀ ਮੈਂ ਦੇਖਣਾ, ਹੋਰ ਦੇਖਣਾ, ਹੋਰ ਦੇਖਣਾ। ਹਾਲੇ ਤਾਂ ਘਰ ਦੇ ਕਹਿੰਦੇ ਹੁੰਦੇ ਆ ਵੀ ਤੂੰ ਥੱਕ ਜਾਏਗਾ ਨਾ। ਮੈਨੂੰ ਐਂ ਲੱਗਦਾ ਵੀ ਇੰਨਾ ਮਨ ਨੂੰ ਸ਼ਾਂਤੀ, ਮਨ ਨੂੰ ਸਕੂਨ ਮਿਲਦਾ, ਜਾਣੀ ਤੁਸੀਂ ਯਕੀਨ ਨਹੀਂ ਕਰਨਾ। ਮਰੀਜ਼ ਜੇ ਬੈਠਣਾ ਹੋਵੇ ਤਾਂ ਇਹ ਬੈਠਣ ਨੂੰ ਬਣਿਆ ਹੋਇਆ। ਉਹ ਸਟੈਂਡ ਨੇ। ਇੱਧਰਲੀ ਸਾਈਡ ਤੋਂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਇੱਧਰ ਨੂੰ ਨੀਵਾਂ ਉਤਰ ਰਿਹਾ ਮੈਂ ਹੁਣ, ਨੀਵਾਂ ਨੀਵਾਂ ਜਾ ਰਿਹਾ, ਨੀਵਾਂ ਉਤਰ ਕੇ ਤੁਹਾਨੂੰ ਦਿਖਾ ਰਿਹਾ। ਅਤੇ we are trusted patents shaping future healthcare through innovations. Burnaby Hospital Foundation. ਦੇਖੋ, ਜੇ ਤੁਸੀਂ ਕਦੇ ਤੁਹਾਨੂੰ ਇੱਧਰ BC ਆਉਣ ਦਾ ਮੌਕਾ ਮਿਲੇ ਤਾਂ ਮੈਂ ਜ਼ਰੂਰ ਤੁਹਾਨੂੰ ਸੁਝਾਅ ਦੇਵਾਂਗਾ ਕਿ ਇਸ ਜਗ੍ਹਾ ਜ਼ਰੂਰ ਗੇੜਾ ਮਾਰਿਓ, ਜਾਣੀ ਸੈਰਗਾਹ ਬਹੁਤ ਵਧੀਆ। ਆਹ ਦੇਖੋ, ਬਿਲਡਿੰਗਾਂ ਬਣੀਆਂ ਹੋਈਆਂ ਨੇ, ਉਹਦੇ ਨਾਲ ਪਹਾੜੀਆਂ ਨੇ, ਨਾਲ ਹੀ ਬੱਦਲ। ਦੇਖੋ ਕਿੰਨਾ ਸੋਹਣਾ ਮਾਹੌਲ ਹੋਊਗਾ ਜਿਹੜੇ ਬਿਲਡਿੰਗਾਂ ਦੇ ਵਿੱਚ ਰਹਿੰਦੇ ਹੋਣਗੇ। ਆਹ ਦੇਖੋ ਸਾਹਮਣੇ ਰਿਹਾਇਸ਼ਾਂ, ਦੇਖਿਓ ਰਿਹਾਇਸ਼ਾਂ ਕਿੰਨੀਆਂ ਨੇ। ਦੇਖੋ ਸਾਹਮਣੇ ਸੜਕ, ਆਹ ਬਿਲਡਿੰਗ ਬਣੀ ਹੋਈ ਆ ਫੇਰ ਕਿਸੇ ਦੀ ਰਿਹਾਇਸ਼। ਦੇਖੋ ਤੁਸੀਂ, ਜਾਣੀ ਬਹੁਤ ਆਨੰਦ ਫੀਲ ਕਰੋਗੇ ਇਹਨੂੰ ਦੇਖ ਕੇ। ਮੇਰਾ ਮਤਲਬ ਜਾਣੀ ਮੇਰਾ ਮਨ ਕਰਿਆ ਵੀ ਇੱਕ ਵਾਰ ਮੈਂ ਨਾ ਵੀ ਹੋਰ ਤੁਹਾਨੂੰ ਇਹ ਜਗ੍ਹਾ ਦਾ ਹਾਲ ਚਾਲ ਦਿਖਾ। ਹਸਪੀਟਲ ਤੋਂ, ਸਾਹਮਣੇ ਹਸਪੀਟਲ ਆ। ਆਹ ਦੇਖੋ ਉਚਾਈ ਤੇ ਮੈਂ ਢਲਾਣ ਨੂੰ ਜਾ ਰਿਹਾ। ਦੇਖੋ ਢਲਾਣ ਕਿੰਨੀ ਆ, ਢਲਾਣ ਨੂੰ ਜਾ ਰਿਹਾ। ਉਹ ਸਾਹਮਣੇ ਜੇ ਦੇਖੋ ਤੁਸੀਂ, ਕਿੰਨਾ ਸੋਹਣਾ ਦੇਖੋ। ਆਹ ਗੱਡੀਆਂ ਦੀ ਪਾਰਕਿੰਗ ਸੜਕ ਤੇ ਹੀ ਆ ਇਹ ਪਾਰਕਿੰਗ, ਜਾਣੀ ਰੋਡ 'ਚ ਨੇ ਪਾਰਕਿੰਗ ਵਾਲੀਆਂ ਰੋਡ। ਉਹ ਜਿਹੜੇ ਘਰ ਬਣੇ ਹੋਏ ਨੇ ਉਹਨਾਂ ਦੇ ਪਿੱਛੇ ਵੀ, ਸਾਹਮਣੇ ਵੀ, ਪਿੱਛੇ ਵੀ, ਜਾਣੀ ਬੂਟੇ ਤਾਂ ਇਹਨਾਂ ਜ਼ਰੂਰ, ਦਰਖਤ ਬੂਟੇ ਅਪਰੂਵਡ ਨੇ ਇਹਨਾਂ ਦੇ ਲਾਉਣੇ, ਜਾਣੀ ਇਹ ਜਾਣੀ ਮਨਜ਼ੂਰੀ ਨਹੀਂ ਮੇਰਾ ਖਿਆਲ ਆ ਕਹਿੰਦੇ ਨੇ ਦਿੰਦੇ ਜਿੰਨਾ ਚਿਰ ਇਹ ਸ਼ਰਤਾਂ ਜਾਣੀ ਕੋਈ ਪੂਰੀਆਂ ਨਹੀਂ ਕਰਦਾ ਤਾਂ ਇਹ ਮਨਜ਼ੂਰੀ ਨਹੀਂ ਦਿੰਦੇ। ਆਹ ਦੇਖੋ ਜੀ, ਆਹ ਘਰ ਬਣਿਆ ਹੋਇਆ ਦੇਖੋ ਪਰਬਤ। ਇਹਦੇ ਉੱਪਰ ਜੀ ਜਦੋਂ ਆਪਾਂ ਆਉਂਦੇ ਆ, ਟੋਰਾਂਟੋ ਤੋਂ ਆਉਂਦੇ ਆ ਨਾ, ਇਹਦੇ ਉੱਪਰ ਜੀ ਜਹਾਜ਼ ਜਾਣੀ ਉਹ ਗਿਆ ਪਰਬਤਾਂ ਦੇ ਉੱਪਰ ਜੀ ਕਰਕੇ ਜਦੋਂ ਲੈਂਡਿੰਗ ਹੁੰਦਾ ਇਹਨਾਂ ਦੇ ਉੱਪਰ ਜੀ ਹੁੰਦਾ। ਸ਼ਾਇਦ ਜਹਾਜ਼ ਕੋਲ ਤਾਂ ਜਹਾਜ਼ ਵੀ ਆ ਗਿਆ, ਦੇਖੋ ਤੁਸੀਂ ਜਹਾਜ਼ ਦੇਖੋ, ਸ਼ਾਇਦ ਤੁਹਾਨੂੰ ਦਿਸੇ। ਦੇਖੋ, ਦੇਖੋ, ਦੇਖੋ ਜਹਾਜ਼ ਵੀ ਇੱਥੇ। ਆਹ ਦੇਖੋ ਸਾਹਮਣੇ ਪਰਬਤ। ਆ ਫਿਰ ਦੁਕਾਨਾਂ ਆ ਗਈਆਂ। ਉਹ ਸਾਹਮਣੇ ਜੇ ਦੇਖੋ ਤਾਂ ਗਰੋਸਰੀ ਦੀ ਦੁਕਾਨ ਆ। ਦੇਖੋ ਢਲਾਣ ਕਿੰਨਾ ਸੋਹਣਾ, ਹਰ ਇੱਕ ਮਕਾਨ ਦੇ ਘਰ ਦੇ ਸਾਹਮਣੇ ਬਣੀ ਹੋਈ ਪਾਰਕਿੰਗ। ਜਾਣੀ ਬਹੁਤ ਹੀ ਮਨਮੋਹਕ, ਬਹੁਤ ਹੀ ਸੁੰਦਰ ਵਾਦੀਆਂ 'ਚ ਬਣਿਆ ਸ਼ਹਿਰ ਆ, ਜਿਹੜਾ ਕਿ ਹਰ ਇੱਕ ਨੂੰ ਨਜ਼ਾਰੇ ਦਿੰਦਾ। ਇੱਥੇ ਵੈਸੇ ਨਾ ਚਾਈਨੀ ਲੋਕ, ਨੇਪਾਲੀ, ਚਾਈਨੀ ਜਿਹੇ ਲੋਕ ਜ਼ਿਆਦਾ ਰਹਿੰਦੇ ਨੇ। ਆਪਣੇ ਤਾਂ ਲੋਕ BC 'ਚ ਜ਼ਿਆਦਾ ਚਲੇ ਜਾਂਦੇ ਆ ਤੇ ਆ ਇੱਧਰ ਬਰਨਾਬੀ ਵੱਲ ਜਾਣੀ ਚਾਈਨੀ ਜਿਹੇ ਲੋਕ ਵੱਧ ਨੇ। ਦੇਖੋ ਐਲੀਮੈਂਟਰੀ ਸਕੂਲ ਆ, ਬੱਚਿਆਂ ਦਾ ਸਕੂਲ ਆ, ਕਿੰਨਾ ਸੋਹਣਾ, ਕਿੰਨੀ ਜਗ੍ਹਾ ਦੇ ਵਿੱਚ ਤਿਆਰ ਕੀਤਾ ਹੋਇਆ ਐਲੀਮੈਂਟਰੀ ਸਕੂਲ ਆ ਇਹ। ਦੇਖੋ ਕਿੰਨਾ ਸਾਫ਼ ਸੁਥਰਾ, ਕਿੰਨਾ ਸੋਹਣਾ, ਕਿੰਨਾ ਵਧੀਆ ਤਰੀਕੇ ਨਾਲ ਸਿਸਟਮੈਟਿਕਲੀ ਤਿਆਰ ਕੀਤਾ ਗਿਆ ਸਕੂਲ ਆ। ਆਹ ਸਕੂਲ ਦਾ ਪਲੇਗਰਾਊਂਡ ਆ, ਉਹ ਦੇਖੋ ਤਾਂ ਬੱਚੇ ਬੈਠੇ ਨੇ ਉਹਦੇ ਵਿੱਚ। ਆਹ ਦੇਖੋ ਕਿੰਨਾ ਜਾਣੀ ਬਹੁਤ ਹੀ ਵਧੀਆ ਦੇਖਣ ਯੋਗ ਆ। ਸਾਹਮਣੇ ਸਕੂਲ ਦੇ ਵਿਊਜ਼ ਇੱਕ ਵਾਰ ਫੇਰ ਦੇਖ ਸਕਦੇ ਹੋ ਤੁਸੀਂ। ਉਹ ਸਾਹਮਣੇ ਦੇਖੋ ਉੱਚੀਆਂ ਉੱਚੀਆਂ ਬਿਲਡਿੰਗਾਂ, ਅਸਮਾਨ ਛੂੰਹਦੀਆਂ ਬਿਲਡਿੰਗਾਂ।
ਜਾਣੀ ਇਹ ਜਗ੍ਹਾ ਕੁਦਰਤ ਤੇ ਇਨਸਾਨ ਵੱਲੋਂ ਸਾਂਝੇ ਤੌਰ ਤੇ ਤਿਆਰ ਕੀਤੀ ਜਗ੍ਹਾ, ਰਿਹਾਇਸ਼ਗਾਹ, ਜਿਹੜੀ ਵਿੱਚ ਇਨਸਾਨ ਤੇ ਜੀਵ ਜੰਤੂ, ਜਾਨਵਰ ਵਧੀਆ ਜ਼ਿੰਦਗੀ ਬਿਤਾ ਸਕਦੇ ਨੇ, ਵਧੀਆ ਕੁਦਰਤ ਦੇ ਨਜ਼ਾਰੇ ਲੈ ਸਕਦੇ ਨੇ ਤੇ ਵਧੀਆ ਜਲਵਾਯੂ ਦਾ ਆਨੰਦ ਮਾਣ ਸਕਦੇ ਨੇ। ਸਾਹਮਣੇ ਪੇਰ ਪਰਬਤ ਆ, ਆਹ ਸੜਕ ਆ ਜਿਹੜੀ ਸਰੀ ਨੂੰ ਜਾਂਦੀ ਆ। ਇਹਦੇ ਉੱਤੇ ਦੇਖੋ ਤੁਸੀਂ ਦੋਨੇ ਪਾਸੇ ਦਰਖਤ, ਜਿਹੜੇ ਕਿ ਇੰਡੀਆ ਦੇ ਵਿੱਚ ਆਪਾਂ ਕਟਾ ਦਿੱਤੇ ਨੇ। ਕਿੰਨੇ ਵਧੀਆ ਆਪਣੇ ਇੰਡੀਆ ਦੇ ਵਿੱਚ ਮੈਂ ਛੋਟਾ ਹੁੰਦਾ ਸੀ, ਦੇਖਦਾ ਹੁੰਦਾ ਸੀ, ਬਹੁਤ ਵਧੀਆ, ਬਹੁਤ ਜਗ੍ਹਾ ਦਰਖਤ ਹੁੰਦੇ ਸੀ, ਪਰੰਤੂ ਆਪਣੇ ਇਹ ਕਟਾ ਦਿੱਤੇ ਗਏ ਨੇ। ਪਰੰਤੂ ਇਹਨਾਂ ਲੋਕਾਂ ਨੇ ਯਾਨੀ ਵਾਤਾਵਰਨ ਦਾ ਬਹੁਤ ਧਿਆਨ ਰੱਖਿਆ। ਸਾਹਮਣੇ ਦੇਖੋ, ਹੁਣ ਮੈਂ ਕੁਝ ਕੁ ਦਿਨਾਂ ਤੱਕ ਸਰੀ ਜਾ ਕੇ ਆਊਂ, ਜਿੱਥੇ ਕਿ ਆਪਣੇ ਪੰਜਾਬੀ ਲੋਕ ਜ਼ਿਆਦਾ ਰਹਿੰਦੇ ਨੇ, ਪੰਜਾਬੀ ਆਬਾਦੀ ਜ਼ਿਆਦਾ ਰਹਿੰਦੀ ਆ, ਤੇ ਉੱਥੇ ਦੀ ਜਗ੍ਹਾ ਦਿਖਾਊਂਗਾ ਤੇ ਇੱਥੇ ਦੇ BC ਦੇ ਵਾਲਮਾਰਟ ਵਗੈਰਾ ਇਹ ਵੀ ਦਿਖਾਊਂਗਾ, ਲੋਕਾਂ ਦੀ ਖਰੀਦਦਾਰੀ ਦਿਖਾਊਂਗਾ, ਕਿੰਨਾ ਵਧੀਆ ਮਾਹੌਲ ਆ ਉੱਥੇ ਦਾ, ਕਿਵੇਂ ਲੋਕਾਂ ਦਾ ਰਹਿਣ ਸਹਿਣ ਆ, ਉਹ ਤੁਹਾਨੂੰ ਦਿਖਾਊਂਗਾ। ਕਿਉਂਕਿ ਮੇਰਾ ਮਕਸਦ ਇਹ ਆ ਕਿ ਤੁਸੀਂ, ਜੇ ਤੁਹਾਨੂੰ ਮੌਕਾ ਮਿਲੇ, ਤੁਸੀਂ ਆਓ ਤਾਂ ਇਹਨਾਂ ਜਗ੍ਹਾ ਨੂੰ, ਜਿਹੜੀਆਂ ਜਗ੍ਹਾਵਾਂ ਵਧੀਆ ਦੇਖਣ ਯੋਗ ਨੇ, ਤਾਂ ਤੁਸੀਂ ਵੀ ਉਹਨੂੰ ਦੇਖ ਕੇ ਆਨੰਦ ਮਾਣ ਸਕੋ।